ਤੁਸੀਂ ਜਿਹੜਾ ਆਪਣਾ ਵੋਟਰ ਕਾਰਡ ਹੈ, ਉਹ ਆਪਣੇ ਘਰੇ ਬੈਠੇ ਹੀ ਆਪਣੇ ਫੋਨ ਤੋਂ ਬਹੁਤ ਹੀ ਸੌਖੇ ਤਰੀਕੇ ਨਾਲ ਜਿਹੜਾ ਡਾਊਨਲੋਡ ਕਰ ਸਕਦੇ ਹੋ। ਵੀਡੀਓ ਨੂੰ ਅੰਤ ਤੱਕ ਦੇਖਿਓ, ਤਾਂ ਹੀ ਤੁਹਾਨੂੰ ਪਤਾ ਲੱਗੇਗਾ ਕਿ ਕਿਵੇਂ ਆਪਾਂ ਜਿਹੜਾ ਵੋਟਰ ਕਾਰਡ ਹੈ, ਉਹ ਆਪਾਂ ਆਪਣੇ ਫੋਨ ਤੋਂ ਡਾਊਨਲੋਡ ਕਰ ਸਕਦੇ ਹਾਂ। ਤੇ ਮੇਰੇ ਪੇਜ ਤੇ ਤੁਸੀਂ ਨਵੇਂ ਹੋ, ਉਸ ਨੂੰ ਫੋਲੋ ਕਰ ਦਿਓ, ਲਾਈਕ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਆਪਾਂ ਚੱਲਦੇ ਹਾਂ ਵੀਡੀਓ ਦੇ ਵਿੱਚ।
ਮੋਬਾਈਲ ਦੀ ਸਕਰੀਨ ਤੇ ਆਉਣ ਤੋਂ ਬਾਅਦ ਆਪਾਂ ਜਾਵਾਂਗੇ ਪਲੇ ਸਟੋਰ ਦੇ ਵਿੱਚ, ਠੀਕ ਹੈ। ਇੱਥੇ ਆਪਾਂ ਸਰਚ ਕਰਾਂਗੇ ਵੋਟਰ ਹੈਲਪਲਾਈਨ, ਠੀਕ ਹੈ। ਇੱਥੇ ਆਪਾਂ ਸਰਚ ਕਰਾਂਗੇ ਵੋਟਰ ਹੈਲਪਲਾਈਨ, ਇਸ ਤੇ ਕਲਿੱਕ ਕਰ ਦੇਵਾਂਗੇ। ਕਲਿੱਕ ਕਰਨ ਤੋਂ ਬਾਅਦ, ਠੀਕ ਹੈ, ਤੁਸੀਂ ਜਿਹੜੀ ਵੋਟਰ ਹੈਲਪਲਾਈਨ ਐਪਲੀਕੇਸ਼ਨ ਹੈ, ਉਸ ਨੂੰ ਡਾਊਨਲੋਡ ਕਰਕੇ ਆਪਣੇ ਫੋਨ ਦੇ ਵਿੱਚ ਇੰਸਟਾਲ ਕਰ ਦੇਣਾ। ਮੈਂ ਪਹਿਲਾਂ ਤੋਂ ਇੰਸਟਾਲ ਕੀਤੀ, ਇਸ ਨੂੰ ਮੈਂ ਓਪਨ ਕਰ ਲਵਾਂਗਾ, ਠੀਕ ਹੈ। ਓਪਨ ਕਰਨ ਤੋਂ ਬਾਅਦ, ਠੀਕ ਹੈ, ਆਪਣੇ ਸਾਹਮਣੇ ਇਸ ਤਰ੍ਹਾਂ ਦਾ ਜਿਹੜਾ ਇੰਟਰਫੇਸ ਆ ਜਾਵੇਗਾ। ਇੱਥੇ ਆਪਣਾ ਆਪਦੇ ਫੋਨ ਦਾ ਜਿਹੜਾ ਮੋਬਾਈਲ ਨੰਬਰ ਹੈ, ਉਹ ਦਰਜ ਕਰਨਾ, ਠੀਕ ਹੈ। ਜੋ ਵੀ ਤੁਹਾਡਾ ਫੋਨ ਨੰਬਰ ਹੈ, ਉਹ ਇੱਥੇ ਐਂਟਰ ਕਰ ਦੇਣਾ। ਐਂਟਰ ਕਰਨ ਤੋਂ ਬਾਅਦ, ਠੀਕ ਹੈ, ਆਪਾਂ ਸੈਂਡ O T P 'ਤੇ ਕਲਿੱਕ ਕਰਾਂਗੇ। ਇਸ ਤਰ੍ਹਾਂ ਆਪਾਂ ਜਿਹੜਾ O T P ਹੈ, ਉਹ ਦਰਜ, ਠੀਕ ਹੈ, ਐਂਟਰ ਕਰਕੇ ਫਿਰ ਆਪਾਂ ਲੌਗਇਨ 'ਤੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਆਪਣੇ ਸਾਹਮਣੇ ਇਸ ਤਰ੍ਹਾਂ ਦਾ ਇੰਟਰਫੇਸ ਆ ਜਾਵੇਗਾ। ਫਿਰ ਆਪਣੇ ਸਾਹਮਣੇ, ਠੀਕ ਹੈ, ਤੀਜੇ ਨੰਬਰ 'ਤੇ ਦਿਖਾਈ ਦੇ ਰਿਹਾ download E P I C, ਠੀਕ ਹੈ, ਇਸ 'ਤੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ, ਠੀਕ ਹੈ, ਆਪਣੇ ਪਹਿਲੇ ਵਾਲੀ option "Yes, I have E P I C number", ਇਸ 'ਤੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਇੱਥੇ ਆਪਾਂ ਆਪਣੇ voter I D number voter I D number ਦਰਜ ਕਰਾਂਗੇ। ਮੇਰਾ ਵੋਟਰ I D number, ਠੀਕ ਹੈ, ਇਸ ਤਰ੍ਹਾਂ ਹੈ। ਤੁਸੀਂ ਵੀ ਆਪਣਾ ਜਿਹੜਾ ਵੋਟਰ I D number ਉਹ ਉਹ ਫਿਲ ਕਰ ਦੇਣਾ, ਠੀਕ ਹੈ। ਫਿਲ ਕਰਨ ਤੋਂ ਬਾਅਦ, ਠੀਕ ਹੈ, ਆਪਾਂ ਆਪਣੀ ਜਿਹੜੀ ਸਟੇਟ ਆ, ਜਿੱਥੇ ਆਪਾਂ ਰਹਿ ਰਹੇ ਹਾਂ, ਜਿਹੜੀ ਸਟੇਟ ਦੇ ਵਿੱਚ, ਉਹ ਆਪਾਂ ਸਿਲੈਕਟ ਕਰ ਲੈਣੀ ਹੈ। ਜਿਵੇਂ ਮੈਂ ਪੰਜਾਬ 'ਚ ਰਹਿ ਰਿਹਾ, ਮੈਂ ਪੰਜਾਬ ਸਿਲੈਕਟ ਕਰੂੰ, ਠੀਕ ਹੈ। ਅਤੇ ਫੈਚ ਡਿਟੇਲ 'ਤੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ, ਠੀਕ ਹੈ, ਆਪਣੇ ਸਾਹਮਣੇ ਇਸ ਤਰ੍ਹਾਂ ਦਾ ਜਿਹੜਾ ਥੱਲੇ ਇੰਟਰਫੇਸ ਆ ਜਾਵੇਗਾ, ਨਾਂ ਵਗੈਰਾ ਆ ਜਾਣਗੇ, ਠੀਕ ਹੈ, ਸਾਰਾ ਕੁਛ ਆ ਜਾਵੇਗਾ। ਫਿਰ ਆਪਾਂ ਪ੍ਰੋਸੀਡ 'ਤੇ ਕਲਿੱਕ ਕਰ ਦਾਂਗੇ। ਕਲਿੱਕ ਕਰਨ ਤੋਂ ਬਾਅਦ ਆਪਣੇ ਫੋਨ 'ਤੇ ਇੱਕ ਹੋਰ O T P ਜਾਵੇਗਾ, ਉਹ ਆਪਾਂ O T P ਇੱਥੇ ਦਰਜ ਕਰਾਂਗੇ। ਇੱਥੇ ਆਪਾਂ O T P ਦਰਜ ਕਰਨ ਤੋਂ ਬਾਅਦ, ਠੀਕ ਹੈ, ਆਪਾਂ ਵੈਰੀਫਾਈ 'ਤੇ ਕਲਿੱਕ ਕਰ ਦੇਵਾਂਗੇ। ਕਲਿੱਕ ਕਰਨ ਤੋਂ ਬਾਅਦ, ਠੀਕ ਹੈ, ਥੋੜ੍ਹੀ ਸਰਚਿੰਗ ਲਵੇਗਾ। ਸਰਚਿੰਗ ਲੈਣ ਤੋਂ ਬਾਅਦ ਇੱਥੇ ਆਪਣਾ ਜਿਹੜਾ ਵੋਟਰ ਕਾਰਡ ਹੈ, ਉਹ ਡਾਊਨਲੋਡ ਹੋ ਜਾਵੇਗਾ। ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਆਪਣੇ ਫੋਨ ਤੋਂ ਘਰ ਬੈਠੇ ਹੀ ਜਿਹੜਾ ਆਪਣਾ ਜਿਹੜਾ ਵੋਟਰ ਕਾਰਡ ਹੈ, ਉਹ ਡਾਊਨਲੋਡ ਕਰ ਸਕਦੇ ਹਾਂ। ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ।